ਅਮਰੀਕਾ ਤੋਂ ਡਿਪੋਰਟ ਹੋ ਕੇ ਨੌਜਵਾਨ ਵਾਪਸ ਆਪਣੇ ਘਰਾਂ ਨੂੰ ਪਰਤ ਰਹੇ ਨੇ ਤੇ ਪਰਿਵਾਰਾਂ ਦੇ ਵਿੱਚ ਗਮਗੀਨ ਮਾਹੌਲ ਬਣਿਆ ਹੋਇਆ ਹੈ। ਅਮਰੀਕਾ ਤੋਂ ਡਿਪੋਰਟ ਹੋ ਕੇ ਘਰ ਵਾਪਸ ਆਏ ਪੰਜਾਬੀਆਂ ਦੇ ਵਿੱਚ ਪਿੰਡ ਕਲਾਨੌਰ ਦੇ ਅਧੀਨ ਆਉਂਦੇ ਪਿੰਡ ਨੜਾਵਲੀ ਦਾ ਇਹ ਨੌਜਵਾਨ ਲਵਪ੍ਰੀਤ ਵੀ ਹੈ, ਜੋ ਕਿ ਭਰੇ ਮਨ ਦੇ ਨਾਲ ਘਰ ਪਹੁੰਚਿਆ ਤੇ ਉਸ ਦਾ ਕਹਿਣਾ ਹੈ 50 ਲੱਖ ਰੁਪਇਆ ਲਗਾ ਕੇ ਵਿਦੇਸ਼ ਗਿਆ ਸੀ, ਪਰ ਉਸ ਨੂੰ ਨਹੀਂ ਪਤਾ ਸੀ ਕਿ ਇਸ ਤਰੀਕੇ ਦੇ ਨਾਲ ਡਿਪੋਰਟ ਹੋ ਕੇ ਉਸ ਨੂੰ ਘਰ ਵਾਪਸ ਆਉਣਾ ਪਵੇਗਾ। ਆਪਣੇ ਹਾਲਾਤ ਬਿਆਨ ਕਰਦਿਆਂ ਲਵਪ੍ਰੀਤ ਦਾ ਇਹ ਕਹਿਣਾ ਹੈ ਕਿ ਡੋਂਕੀ ਦਾ ਰਸਤਾ ਬੇਹੱਦ ਹੀ ਮਾੜਾ ਹੈ, ਇਸ ਦੇ ਵਿੱਚ ਕਈ ਨੌਜਵਾਨਾਂ ਦੀਆਂ ਜਾਨਾਂ ਵੀ ਚਲੀਆਂ ਗਈਆਂ ਨੇ। ਦੱਸ ਦਈਏ ਕਿ ਸਿੱਧੇ ਤੌਰ ਤੇ ਅਮਰੀਕਾ ਦੀ ਚਾਹ ਰੱਖਣ ਵਾਲੇ ਨੌਜਵਾਨ ਡੋਂਕੀ ਦਾ ਰਸਤਾ ਅਪਣਾਉਂਦੇ ਹੋਏ ਵਿਦੇਸ਼ ਤਾਂ ਪਹੁੰਚ ਜਾਂਦੇ ਨੇ, ਪਰ ਜਦ ਅਜਿਹੀ ਡੋਨਾਲਡ ਟਰੰਪ ਵਰਗੀ ਕੋਈ ਸਰਕਾਰ ਬਣਦੀ ਹੈ ਤਾਂ ਗਲਤ ਤਰੀਕੇ ਦੇ ਨਾਲ ਪਹੁੰਚੇ ਨੌਜਵਾਨਾਂ ਨੂੰ ਵਾਪਸੀ ਦਾ ਰਸਤਾ ਵਿਖਾਇਆ ਜਾਂਦਾ ਹੈ। ਤੇ ਇਹਨਾਂ ਵਿੱਚ ਇੱਕ ਨੌਜਵਾਨ ਲਵਪ੍ਰੀਤ ਵੀ ਹੈ, ਜਿਸ ਦਾ ਇਹ ਕਹਿਣਾ ਹੈ ਕਿ ਆਪਣੀ ਜ਼ਮੀਨ ਤੇ ਗਹਿਣਾ ਵੇਚ ਕੇ ਬੜੀ ਮੁਸ਼ਕਲ ਦੇ ਨਾਲ ਉਹ ਬਾਹਰ ਗਿਆ ਸੀ। ਮਾਂ ਨੇ ਬੜੇ ਹੀ ਭਰੇ ਮਨ ਦੇ ਨਾਲ ਕਿਹਾ ਕਿ ਬੜੀ ਮੁਸ਼ਕਲ ਦੇ ਨਾਲ ਪੁੱਤ ਨੂੰ ਬਾਹਰ ਭੇਜਿਆ ਸੀ। ਉਸਦੇ ਪਿਤਾ ਡਰਾਈਵਿੰਗ ਦਾ ਕੰਮ ਕਰਦੇ ਨੇ, ਸਭ ਕੁਝ ਵੇਚ ਵੱਟ ਕੇ ਲਵਪ੍ਰੀਤ ਨੂੰ ਬਾਹਰ ਭੇਜਿਆ ਕਿ ਘਰ ਦੇ ਹਾਲਾਤ ਸੁਧਰਨਗੇ, ਪਰ ਹੁਣ ਉਹ ਘਰ ਵਾਪਸ ਆ ਗਿਆ। ਉਹਨਾਂ ਸਰਕਾਰ ਤੋਂ ਮੰਗ ਕੀਤੀ ਹੈ ਕਿ ਅਜਿਹੇ ਏਜੰਟਾਂ ਖਿਲਾਫ ਕਾਰਵਾਈ ਹੋਵੇ ਜਿਨ੍ਹਾਂ ਨੇ 50 ਲੱਖ ਰੁਪਏ ਦੇ ਕਰੀਬ ਪੈਸੇ ਤਾਂ ਲੈ ਲਏ, ਪਰ ਲਵਪ੍ਰੀਤ ਹੁਣ ਇਸ ਤਰੀਕੇ ਨਾਲ ਵਾਪਸ ਆਇਆ। ਲਵਪ੍ਰੀਤ ਨੇ ਦੱਸਿਆ ਕਿ 70 ਲੱਖ ਰੁਪਏ ਦੇ ਵਿੱਚ ਉਹਨਾਂ ਦੀ ਏਜੰਟ ਦੇ ਨਾਲ ਗੱਲ ਤੈਅ ਹੋਈ ਸੀ, ਪਰ ਰਸਤੇ ਦੇ ਵਿੱਚ ਡੋਂਕੀ ਦਾ ਸਫ਼ਰ ਕਿੰਨਾ ਔਖਾ ਏ, ਲਵਪ੍ਰੀਤ ਨੇ ਆਪਣੀ ਜ਼ੁਬਾਨੀ ਆਪਣੇ ਹਾਲਾਤ ਵੀ ਦੱਸੇ ਨੇ।
ਲਵਪ੍ਰੀਤ ਸਿੰਘ ਆ। ਮੈਨੂੰ ਅੱਜ ਵਾਪਸੀ ਹੋਈ ਆ ਘਰ ਤੇ ਮੈਂ 1 ਸਾਲ ਹੋ ਗਿਆ ਘਰੋਂ ਤੁਰੇ ਨੂੰ ਤੇ ਲਗਭਗ ਖੱਜਲ ਖਰਾਬ ਹੀ ਹੁੰਦੇ ਰਹੇ ਹਾਂ ਤੇ ਮੈਨੂੰ ਇਨਸਾਫ ਚਾਹੀਦਾ, ਕਿਉਂਕਿ ਏਜੰਟ ਨੇ ਮੈਨੂੰ ਉਤਲੀ ਡੋਂਕੀ ਦਾ ਕਹਿ ਕੇ ਮੈਨੂੰ ਥੱਲੇ ਦੀ ਡੋਂਕੀ ਰਾਹੀਂ, ਪਨਾਮਾ ਰਾਹੀਂ ਘੱਲਿਆ, ਜੋ ਕਿ ਬਿਲਕੁਲ ਸਾਡੇ ਲਈ ਸੇਫ ਨਹੀਂ ਸੀ। ਉੱਥੇ ਸਾਨੂੰ ਕੋਈ ਨਾ ਕੋਈ ਡੋਂਕਰ ਮਾਰਦਾ ਰਿਹਾ। ਸਾਡੇ ਨਾਲ ਮੁੰਡੇ ਹੈਗੇ ਸੀ, ਉਹਨਾਂ ਦੇ ਗੋਡੇ ਤੱਕ ਟੁੱਟ ਗਏ ਨੇ ਤੇ ਇਸ ਲਈ ਸਾਨੂੰ ਇਨਸਾਫ ਚਾਹੀਦਾ। ਤੇ ਭਾਜੀ, ਪਨਾਮਾ 'ਚ ਆਉਣ ਦਾ ਸਾਨੂੰ ਬਹੁਤ ਖਤਰਾ ਰਿਹਾ। ਅਸੀਂ ਸੱਪਾਂ ਦੇ ਵਿੱਚ ਸੌਂਦੇ ਰਹੇ, ਸੱਪ, ਮਗਰਮੱਛ, ਹੋਰ ਬਹੁਤ ਜਾਨਵਰ ਸੀ ਜਿਨ੍ਹਾਂ ਕੋਲੋਂ ਅਸੀਂ ਬਚ ਬਚਾ ਕੇ ਜਿਉਂਦੇ ਰਹੇ ਹਾਂ। ਤੇ ਬਾਕੀ ਗਾਂਹ ਪਨਾਮਾ ਤੋਂ ਸਾਨੂੰ ਮੈਕਸੀਕੋ ਤੱਕ ਬਹੁਤ ਔਖੇ ਤਰੀਕੇ ਨਾਲ ਲੈ ਕੇ ਜਾਇਆ ਗਿਆ ਕਿ ਜਿਵੇਂ ਕੰਟੇਨਰਾਂ 'ਚ ਬੰਦ ਕਰਕੇ, ਕਿ ਸਾਨੂੰ ਖਾਣ ਪੀਣ ਨੂੰ ਕੀ ਬਾਥਰੂਮ ਕਰਨ ਤੱਕ ਜਾਣ ਨਹੀਂ ਦਿੰਦਾ ਏ। ਜੇ ਅੱਗੋਂ ਡੋਂਕਰਾਂ ਨੂੰ ਕਹਿੰਦੇ ਸੀ ਕਿ ਸਾਨੂੰ ਬਾਹਰ ਲੈ ਜਾਓ, ਬਾਥਰੂਮ ਕਰਾਓ ਜਾਂ ਕੁਝ ਵੀ, ਸਾਨੂੰ ਅੱਗੋਂ ਮਾਰਦੇ ਸੀ। ਵਿੱਚ ਮੁੰਡੇ ਇੱਦਾਂ ਦੇ ਵੀ ਨੇ ਜਿਨ੍ਹਾਂ ਦੇ ਡੋਂਕਰਾਂ ਨੇ ਮਾਰ ਕੇ ਸਿਰ ਖੋਲ੍ਹੇ ਨੇ ਕਿ ਤੁਸੀਂ ਸਾਨੂੰ ਕਿਹਾ ਕਿਉਂ। ਇਸ ਹਿਸਾਬ ਨਾਲ ਅਸੀਂ ਮੈਕਸੀਕੋ ਤੱਕ ਪਹੁੰਚੇ ਹਾਂ।
ਭਾਜੀ, ਲਗਭਗ 50 ਲੱਖ ਰੁਪਈਆ ਦਿੱਤਾ ਗਿਆ ਵਾ ਤੇ 70 ਲੱਖ ਦੀ ਗੱਲ ਸੀ। ਤੇ ਭਾਜੀ, ਅਸੀਂ 27 ਜਨਵਰੀ ਨੂੰ ਅਮਰੀਕਾ ਪਹੁੰਚ ਗਏ ਹਾਂ ਤੇ 20 ਫਰਵਰੀ ਨੂੰ ਸਾਡੀ ਵਾਪਸੀ ਹੋ ਗਈ ਹੈ। ਹਾਂਜੀ ਭਾਜੀ, ਸਾਨੂੰ 10-11 ਵਜੇ ਸਾਨੂੰ ਕੈਂਪ ਵਿੱਚੋਂ ਕੱਢ ਲਿਆ, ਕਮਰਿਆਂ ਵਿੱਚੋਂ। ਭਾਜੀ, ਸਾਨੂੰ ਉਦੋਂ ਹੀ ਬਾਹਰ ਕੱਢ ਕੇ ਸਾਡੇ ਹੱਥ ਕੜੀਆਂ ਇਸ ਤਰੀਕੇ ਨਾਲ ਬੰਨ੍ਹਤੀਆਂ ਸੀ ਤੇ ਸਾਨੂੰ ਬਹਾਲ ਛੱਡਿਆ ਸੀ। ਸਾਨੂੰ ਇੱਦਾਂ ਬੱਸੇ ਲੈ ਗਏ। ਬੱਸੇ ਵੀ ਭਾਜੀ 3 ਦਿਨ ਲਗਾਤਾਰ ਇਸ ਤਰੀਕੇ ਨਾਲ ਸਫ਼ਰ ਕਰਦੇ ਰਹੇ ਹਾਂ। ਤੇ ਭਾਜੀ, ਜੇ ਤੁਹਾਨੂੰ ਕਹੀਏ ਖਾਣ ਪੀਣ ਦਾ, ਭਾਜੀ ਮੱਠੀਆਂ ਜਿਹੀ ਹੁੰਦੀਆਂ ਜਿਹੜੀਆਂ ਕਿ ਬਹੁਤ ਸਖਤ ਸਨ। ਖਾਂਦੇ ਭਾਜੀ ਗਲੇ ਨੂੰ ਲੱਗਦੀਆਂ ਸੀ, ਇੱਕ ਹਿਸਾਬ ਦਾ ਸਾਨੂੰ ਨਾ ਖਾਣ ਦੇ ਬਰਾਬਰ ਸੀ। ਹੁਣ ਅਸੀਂ ਇੱਦਾਂ ਹੀ ਭਾਜੀ ਪਾਣੀ ਪੀ ਕੇ ਮਾੜਾ ਮੋਟਾ ਗੁਜ਼ਾਰਾ ਕਰਕੇ ਫਿਰ ਇੱਥੇ ਤੱਕ ਆਏ ਹਾਂ। ਇੱਥੇ ਆ ਕੇ ਸਾਨੂੰ ਅੰਮ੍ਰਿਤਸਰ ਰੋਟੀ ਖਾਣ ਨੂੰ ਮਿਲੀ ਹੈ। ਹਾਂਜੀ। ਸੋ ਫਿਲਹਾਲ ਸਰਕਾਰ ਨੇ ਸਾਨੂੰ ਬਹੁਤ ਵਧੀਆ ਤਰੀਕੇ ਨਾਲ ਰਿਸੀਵ ਕੀਤਾ, ਸਾਨੂੰ ਰੋਟੀ ਪਾਣੀ ਦਿੱਤੀ ਬਿਠਾ ਕੇ ਤੇ ਹੋਰ ਥੋੜ੍ਹੀ ਬਹੁਤ ਗੱਲਬਾਤ ਕੀਤੀ ਸਾਡੇ ਨਾਲ ਕਿ ਕੀ ਹੋਇਆ, ਪ੍ਰੈਸ ਵਾਲਿਆਂ ਨੇ ਕੀ ਗੱਲਬਾਤ ਹੋਈ, ਉਹ ਗੱਲਬਾਤ ਕੀਤੀ। ਮੈਂ ਜ਼ਿਆਦਾ ਕੁਝ ਤੇ ਨਹੀਂ ਕਹਿਣਾ ਚਾਹੁੰਦਾ, ਪਰ ਮੈਂ ਇੰਨਾ ਕਹਿਣਾ ਚਾਹਾਂਗਾ ਕਿ ਮੇਰੀ ਜਿਹੜੀ ਰਾਸ਼ੀ ਹੈ, ਮੈਨੂੰ ਉਹਦਾ ਮੁਆਵਜ਼ਾ ਦਿੱਤਾ ਜਾਏ ਤੇ ਏਜੰਟ ਦੀ ਕਾਰਵਾਈ ਉਹ ਸਰਕਾਰ ਜਾਣੇ, ਸਰਕਾਰ ਨੇ ਕੀ ਕਰਨਾ ਕੀ ਨਹੀਂ। ਮੈਨੂੰ ਮੇਰੇ ਪੈਸੇ ਦਵਾਏ ਜਾਣ, ਮੇਰੀ ਮਦਦ ਕੀਤੀ ਜਾਏ, ਮੈਂ ਹੋਰ ਕੁਝ ਨਹੀਂ ਚਾਹੁੰਦਾ, ਜਾਂ ਮੈਨੂੰ ਕੋਈ ਨੌਕਰੀ ਦਵਾਈ ਜਾਏ। ਮੈਂ ਤੁਹਾਨੂੰ ਆਪਣੀ ਗੱਲ ਦੱਸਣਾ, ਮੇਰੇ ਪਰਿਵਾਰ 'ਚ ਮੇਰੇ ਦਾਦਾ ਜੀ ਫੌਜੀ ਨੇ, ਮੇਰੇ ਪਰਿਵਾਰ 'ਚ ਮੇਰੇ ਦਾਦਾ ਜੀ ਫੌਜੀ ਨੇ, ਅੱਗੋਂ ਮੇਰੇ ਤਾਇਆ ਜੀ ਦੇ ਬੇਟਾ ਵੀ ਫੌਜੀ ਆ ਤੇ ਅੱਗੋਂ ਮੇਰੇ ਸ਼ਰੀਕੇ 'ਚ ਮੇਰਾ ਇੱਕ ਹੋਰ ਵੀਰ, ਉਹ ਵੀ ਫੌਜ 'ਚ ਨੇ। ਤੇ ਭਾਜੀ, ਮੈਨੂੰ ਵੀ ਬਹੁਤ ਸ਼ੌਂਕ ਸੀ, ਮੈਨੂੰ ਬਚਪਨ ਤੋਂ ਸ਼ੌਂਕ ਸੀ ਕਿ ਮੈਂ ਵੀ ਫੌਜ 'ਚ ਭਰਤੀ ਹੋਣਾ। ਮੈਂ ਭਾਜੀ 10ਵੀਂ 'ਚ ਮੈਂ ਇੱਕ ਹਿਸਾਬ ਦੀ ਤਿਆਰੀ ਸ਼ੁਰੂ ਕਰਨੀ ਸ਼ੁਰੂ ਕਰਤੀ ਸੀ। ਉਸ ਤੋਂ ਬਾਅਦ ਕਿ ਜਦੋਂ ਆਹ ਖਬਰ ਆਈ ਹੈ ਕਿ 4 ਸਾਲ ਦੀ ਨੌਕਰੀ ਹੈ, ਤੇ ਭਾਜੀ ਹੁਣ ਅਸੀਂ 4 ਸਾਲ ਦੀ ਨੌਕਰੀ 'ਚ ਕੀ ਕਰਾਂਗੇ? 4 ਸਾਲ ਦੀ ਨੌਕਰੀ 'ਚ ਨਾ ਸਾਨੂੰ ਕੋਈ ਫਾਇਦਾ, ਨਾ ਕੁਝ ਕਰ ਸਕਦੇ ਹਾਂ। ਇੱਕ ਹਿਸਾਬ ਦੇ ਸਾਡੇ ਸਰੀਰ ਗਾਲਦੇ ਆ। ਭਾਜੀ, ਤੁਸੀਂ ਉਹ ਪਿੱਛੇ ਜਿਹੇ ਉਹ ਵੀ ਵੀਡੀਓ ਆਈ ਹੋਣੀ ਹੈ ਕਿ 4 ਸਾਲ ਦੀ ਨੌਕਰੀ 'ਚ ਇੱਕ ਮੁੰਡਾ ਸ਼ਹੀਦ ਹੋਇਆ। ਉਹ 'ਚ ਮੋਦੀ ਸਰਕਾਰ ਨੇ ਕੁਝ ਨਹੀਂ ਕੀਤਾ, ਜੋ ਵੀ ਜਿੱਥੇ ਤੱਕ ਸਾਨੂੰ ਪਤਾ ਲੱਗਾ ਕਿ ਪੰਜਾਬ ਸਰਕਾਰ ਨੇ ਕੀਤਾ, ਜੋ ਵੀ ਮੁਆਵਜ਼ਾ ਦਿੱਤਾ। ਹੁਣ ਭਾਜੀ, ਇਹ 'ਚ ਅਸੀਂ ਕੀ ਕਰੀਏ? ਅਸੀਂ ਬਾਹਰ ਦਾ ਹੀ ਰੂਟ ਲੱਭਣਾ, ਹੋਰ ਕੀ ਕਰੀਏ ਇਹ 'ਚ? ਭਾਜੀ, ਬਹੁਤ ਜ਼ਿਆਦਾ ਨੇ ਉੱਥੇ, ਘੱਟੋ ਘੱਟ ਵੀ ਅੱਠ ਬੈਰਕਾਂ ਨੇ ਤੇ ਅੱਠ ਬੈਰਕਾਂ 'ਚ ਇੱਕ ਇੱਕ ਬੈਰਕ 'ਚ ਚਾਰ ਚਾਰ ਕਮਰੇ ਨੇ। ਤੇ ਹੁਣ ਚਾਰ ਚਾਰ ਕਮਰੇ ਲਾ ਲਓ ਆਪਣੇ ਆਪ ਹਿਸਾਬ ਕਿ ਅਸੀਂ ਇੱਕ ਕਮਰੇ 'ਚ 40 ਜਾਂਦੇ ਹਾਂ ਤੇ 40 ਤੇ ਆਪੇ ਲਾ ਲਓ ਕਿ ਘੱਟੋ ਘੱਟ 2-4 ਹਜ਼ਾਰ ਤੇ ਇੱਥੇ ਹੋਏਗਾ ਹੀ ਬੰਦਾ। ਹੁਣ ਕਿੰਨੇ ਆਉਣਗੇ ਤੇ ਤੁਸੀਂ ਆਪੇ ਹਿਸਾਬ ਲੱਗੇਗਾ।
ਮੰਗ ਚਾਹੁੰਦੇ ਆ ਵੀ ਸਾਡੇ ਬੇਟੇ ਦੀ ਹੈਲਪ ਕੀਤੀ ਜਾਏ, ਕੋਈ ਨਾ ਕੋਈ ਇਹਨੂੰ ਨੌਕਰੀ ਕੁਝ ਵੀ, ਸਾਡੇ ਪੈਸੇ ਚਾਹੇ ਵਾਪਸ ਹੋਣ, ਚਾਹੇ ਨੌਕਰੀ ਮਿਲੇ ਬੇਟੇ ਨੂੰ। ਕਿਉਂ ਸਾਡੀ ਜੋ ਵੀ ਜਾਇਦਾਦ ਸੀ, ਪੈਲੀ ਸੀ ਜਿੰਨੀ ਵੀ, ਅਸੀਂ ਸਭ ਕੁਝ ਵੇਚ ਛੱਡਿਆ ਵਾ। ਹੁਣ ਇਸ ਟਾਈਮ ਸਾਡੇ ਕੋਲ ਕੁਝ ਨਹੀਂ ਆ। ਸਾਡੇ ਮਕਾਨ ਵੀ ਜਿਹੜੇ ਆ ਉਹ ਵੀ ਵਿਕੇ ਆ।
ਤਾਂ ਅਸੀਂ ਹੁਣ ਕੁਝ ਨਹੀਂ ਇਸ ਟਾਈਮ ਤੇ ਕਰ ਸਕਦੇ ਤੇ ਨਾ ਸਾਡੇ ਕੋਈ ਹੈ ਹੀ ਆ। ਤੇ ਸਾਡੇ ਬੇਟੇ ਦੀ ਹੈਲਪ ਹੋਣੀ ਚਾਹੀਦੀ, ਸਾਡੇ ਪੈਸੇ ਚਾਹੇ ਵਾਪਸ ਹੋਣ, ਚਾਹੇ ਸਾਡੇ ਬੇਟੇ ਨੂੰ ਕੋਈ ਨੌਕਰੀ ਕੁਝ ਮਿਲਣਾ ਚਾਹੀਦਾ ਜੀ। ਇੱਕ ਕਿਹੜੀ ਮਾਤਾ ਵਾ ਵੀ ਜਿਹੜਾ ਆਪਣੇ ਬੱਚੇ ਨੂੰ ਇੰਨੇ ਪੈਸੇ ਲਾ ਕੇ ਬਾਹਰ ਭੇਜੇ ਤੇ ਉਹਦਾ ਬੇਟਾ ਵਾਪਸ ਮੁੜ ਕੇ ਆ ਜੇ। ਤਾਂ ਸਰਕਾਰ ਕੋਲ ਸਾਡੀ ਇਹੀ ਮੰਗ ਹੈ ਤਾਂ ਸਾਡੇ ਬੇਟੇ ਦੀ ਮਤਲਬ ਕੋਈ ਨੌਕਰੀ ਚਾਹੇ ਪੈਸੇ ਵਾਪਸ ਹੋਣ।